ਵੇਖ, ਤੂੰ ਬਾਂਝ ਹੈ।
ਅਤੇ ਜਾਣਦੀ ਨਹੀਂ।
ਔਰ ਤੂੰ ਜਾਣਦੀ ਨਹੀਂ।
ਪਰ ਤੂੰ ਗਰਭਣੀ ਹੋਵੇਂਗੀ।
ਔਰ ਵੇਖ, ਤੂੰ ਗਰਭਵੰਤੀ ਹੋਵੇਂਗੀ।
ਅਤੇ ਪੁੱਤਰ ਜਣੇਗੀ।
ਔਰ ਪੁੱਤਰ ਜਣੇਗੀ।
ਸੋ ਹੁਣ ਧਿਆਨ ਰੱਖੀਂ।
ਹੁਣ ਧਿਆਨ ਰੱਖ।
ਅਤੇ ਦਾਖ ਰਸ।
ਕੋਈ ਦਾਖ ਰਸ ਹੈ।
ਜਾਂ ਕੋਈ ਅਮਲ ਵਾਲੀ ਚੀਜ਼ ਨਾ ਪੀਵੀਂ।
ਔਰ ਅਮਲ ਵਾਲੀ ਚੀਜ਼ ਨਾ ਪੀਵੀਂ।
ਅਤੇ ਅਸ਼ੁੱਧ ਵਸਤਾਂ ਨਾ ਖਾਵੀਂ।
ਅਸ਼ੁੱਧ ਵਸਤਾਂ ਨਾ ਖਾਵੀਂ।
ਕਿਉਂ ਜੋ ਵੇਖ, ਤੂੰ ਗਰਭਣੀ ਹੋਵੇਂਗੀ।
ਔਰ ਵੇਖ, ਤੂੰ ਗਰਭਵੰਤੀ ਹੋਵੇਂਗੀ।
ਅਤੇ ਪੁੱਤਰ ਜਣੇਗੀ।
ਔਰ ਪੁੱਤਰ ਜਣੇਗੀ।
ਉਹਦੇ ਸਿਰ ਉੱਤੇ ਉਸਤਰਾ ਕਦੇ ਨਾ ਲੱਗੇ।
ਹਾਂਜੀ, ਕੋਈ ਉਸਤਰਾ ਨਾ ਲੱਗੇ।
ਇਸ ਲਈ ਜੋ ਉਹ ਮੁੰਡਾ ਗਰਭ ਤੋਂ ਹੀ ਪਰਮੇਸ਼ਵਰ ਦਾ ਨਜ਼ੀਰ ਹੋਵੇਗਾ।
ਔਰ ਉਹ ਜਨਮ ਤੋਂ ਹੀ ਪਵਿੱਤਰ ਤੇ ਨਿਰਮਲ ਹੋਵੇਗਾ। ਬੋਲੇ ਹਾਲੇਲੂਇਆ। ਔਰ ਕੀ ਕਰੇਗਾ? ਉਹ ਲੋਕਾਂ ਨੂੰ, ਤੈਨੂੰ ਵੀ ਛੁਟਕਾਰਾ ਦੇਵੇਗਾ। ਔਰ ਇੰਨਾ ਪਵਿੱਤਰ, ਇੰਨਾ ਜਲਾਲੀ ਉਹ ਮੁਕੱਦਸ ਹੋਵੇਗਾ। ਔਰ ਬਸ ਜਦੋਂ ਖੁਦਾ ਦੇ ਫਜ਼ਲ ਦੇ ਦੁਆਰਾ ਤੂੰ ਆਪਣੇ ਆਪ ਨੂੰ, ਮਾਂ-ਬਾਪ ਨੂੰ ਕਿਹਾ, ਆਪਣੇ ਆਪ ਵੱਲ ਖਿਆਲ ਰੱਖ, ਤੇਰੀ ਔਲਾਦ, ਤੇਰੇ ਬੱਚੇ ਬਹੁਤ ਕਿਰਪਾ ਵਾਲੇ ਬਣਨਗੇ। ਬੋਲੇ ਹਾਲੇਲੂਇਆ। ਤੋ ਜਦੋਂ ਅਸੀਂ ਆਪਣੇ ਆਪ ਵੱਲ ਖਿਆਲ ਰੱਖਦੇ ਹਾਂ, ਪਵਿੱਤਰਤਾਈ ਵੱਲ ਖਿਆਲ ਰੱਖਦੇ ਹਾਂ, ਤਾਂ ਸਾਡੇ ਬੱਚਿਆਂ ਤੇ ਵੀ ਰਹਿਮ ਹੁੰਦਾ। ਔਰ ਪਰਮੇਸ਼ਵਰ ਦੇ ਵਚਨ ਨੂੰ ਜਦੋਂ ਅਸੀਂ ਅੱਗੇ ਲੈ ਕੇ ਚੱਲਾਂਗੇ, ਤਾਂ ਪਰਮੇਸ਼ਵਰ ਦੇ ਰਾਜ ਵਿੱਚ ਜਿਹੜੇ ਲੋਕ ਜਾਣੇ ਆ, ਪਰਮੇਸ਼ਵਰ ਦੇ ਨਾਲ ਹਮੇਸ਼ਾ ਹਮੇਸ਼ਾ ਜਲਾਲ ਵਿੱਚ ਤਿਆਰ ਪਾਏ ਜਾਣੇ ਆ। ਔਰ ਇਬਰਾਨੀਆਂ ਦਾ ਖਤ, ਉਹਦੇ ਅਸੀਂ 12 ਅਧਿਆਇ ਔਰ ਉਹਦੇ 14 ਵਚਨ ਨੂੰ ਪੜ੍ਹਦੇ ਆ ਤੇ ਖੁਦਾ ਦਾ ਕਲਾਮ ਕੀ ਕਹਿੰਦਾ ਹੈ, ਪੜ੍ਹੀਏ।
ਸਭਨਾਂ ਨਾਲ ਮੇਲ ਰੱਖਣ ਦਾ ਪਿੱਛਾ ਕਰੋ।
ਸਾਰਿਆਂ ਨਾਲ ਮੇਲ ਰੱਖਣ ਦਾ, ਬੋਲੋ, ਕੀ ਕਰੀਏ ਅਸੀਂ? ਪਿੱਛਾ ਕਰੀਏ।
ਅਤੇ ਪਵਿੱਤਰਤਾਈ ਦਾ।
ਪਵਿੱਤਰਤਾਈ ਦਾ।
ਜਿਹਦੇ ਬਿਨਾਂ ਕੋਈ ਪ੍ਰਭੂ ਨੂੰ ਨਾ ਵੇਖੇਗਾ।
ਵੇਖੋ, ਕੋਈ ਵੀ ਪ੍ਰਭੂ ਨੂੰ ਵੇਖੇਗਾ ਨਹੀਂ। ਉਹਦੇ ਨਾਲ ਆਪਾਂ ਜਾਣਾ ਹੈ। ਇਹ ਸੰਸਾਰ ਜਿਹੜਾ ਆ, ਇਹ ਸੰਸਾਰ ਦੁਨੀਆ ਦਾ ਗਿਆਨ ਵੀ, ਇਸ ਸੰਸਾਰ ਦੇ ਸਾਇੰਸਦਾਨ ਵੀ ਕਹਿੰਦੇ ਆ ਕਿ ਧਰਤੀ ਜਿਹੜੀ ਆ, ਇੰਨਾ ਜਿੰਨਾ ਬਰੂਦ ਬਣ ਰਿਹਾ ਆ, ਜਲ ਬਲ ਜਾਣੀ ਹੈ। ਪਰ ਪਰਮੇਸ਼ਵਰ ਦਾ ਵਚਨ ਇਸ ਤੋਂ ਪਹਿਲੇ ਕਹਿੰਦਾ ਹੈ ਕਿ ਸਾਰੀ ਧਰਤੀ ਜਲ ਬਲ ਜਾਵੇਗੀ। ਤੋ ਜਦੋਂ ਇਹ ਧਰਤੀ ਨਾਸ ਹੋ ਜਾਣੀ ਆ, ਪਰ ਜਿਹੜੇ ਪਰਮੇਸ਼ਵਰ ਦੇ ਲੋਕ, ਪ੍ਰਭੂ ਦੇ ਪਿਆਰੇ ਲੋਕ ਆ, ਉਹਨਾਂ ਨੂੰ ਖੁਦਾਵੰਦ ਦਾ ਪਵਿੱਤਰ ਕਲਾਮ ਕਹਿੰਦਾ ਆ ਕਿ ਜਿਹੜੇ ਲੋਕ ਪਵਿੱਤਰ ਹੋਣਗੇ, ਜਿਹੜੇ ਆਪਣੇ ਆਪ ਨੂੰ ਪਾਕ ਤੇ ਸਾਫ਼ ਕਰਨਗੇ, ਉਹੀ ਹਮੇਸ਼ਾ ਹਮੇਸ਼ਾ ਲਈ ਪਰਮੇਸ਼ਵਰ ਦੇ ਨਾਲ ਤੇ ਪ੍ਰਭੂ ਜੀ ਦੇ ਨਾਲ ਰਾਜ ਕਰਨਗੇ। ਬੋਲੇ ਹਾਲੇਲੂਇਆ।
ਸਾਡੇ ਪਰਮੇਸ਼ਵਰ ਦਾ ਜਿਹੜਾ ਸਿੰਘਾਸਣ ਆ, ਉਹ ਪਵਿੱਤਰ ਆ। ਇਸੇ ਕਰਕੇ ਪਤਰਸ ਦੇ ਪਹਿਲੀ ਪੱਤਰੇ ਪਹਿਲੇ ਅਧਿਆਇ 13 ਵਚਨ ਚ ਲਿਖਿਆ ਆ, ਮੈਂ ਪਵਿੱਤਰ ਹਾਂ, ਤੁਸੀਂ ਵੀ ਸਾਰੇ ਪਵਿੱਤਰ ਬਣੋ, ਪਵਿੱਤਰ ਬਣੋ, ਪਵਿੱਤਰ ਬਣੋ। ਜਦੋਂ ਮੇਰੇ ਨਾਲ ਤੁਹਾਡਾ ਸਾਫ਼ ਹਿੱਸਾ ਹੋਵੇਗਾ, ਮੇਰੇ ਨਾਲ ਤੁਹਾਡਾ ਮਿਲਾਪ ਹੋਵੇਗਾ, ਮੇਰੇ ਨਾਲ ਮਿਲਦੇ ਜੁਲਦੇ ਹੋਵੋਗੇ, ਤੇ ਫੇਰ ਹੀ ਅਸੀਂ ਉਹਦੇ ਨਾਲ ਰਾਜ ਵਿੱਚ ਵੀ ਜਾ ਸਕਦੇ ਹਾਂ। ਇਸ ਸੰਸਾਰ ਦੇ ਅੰਦਰ ਰਹਿ ਕੇ, ਇਹ ਸੰਸਾਰ ਜਿਹੜਾ ਆ, ਬਾਈਬਲ ਵਿੱਚ ਲਿਖਿਆ ਆ, ਇਹ ਸੰਸਾਰ ਜਿਹੜਾ ਆ ਸਾਰਾ ਦੁਸ਼ਟ ਨੇ ਆਪਣੇ ਵੱਸ 'ਚ ਕੀਤਾ ਹੈ। ਜਦੋਂ ਤੁਸੀਂ ਯੂਹੰਨਾ ਦੀ ਪੱਤਰੀ ਪੜ੍ਹੋਗੇ ਨਾ, ਉਹਦੇ ਵਚਨ 'ਚ ਲਿਖਿਆ ਆ ਕਿ ਇਹ ਸਾਰਾ ਜਿਹੜਾ ਸੰਸਾਰ ਆ ਦੁਸ਼ਟ ਦੇ ਵੱਸ ਵਿੱਚ ਆ। ਔਰ ਇਹ ਸਾਰਾ ਸੰਸਾਰ ਜਿਹੜਾ ਆ, ਇਹਦੇ ਵਿੱਚ ਅੱਜ ਗਿਣੋਗੇ ਤੇ ਧਰਮੀ ਲੋਕ ਘੱਟ ਮਿਲਣਗੇ। ਪਾਪ ਜਿਹੜਾ ਬਹੁਤ ਸੰਸਾਰ ਦੇ ਵਿੱਚ ਵਧਿਆ ਹੋਇਆ, ਪਾਪ ਜ਼ਿਆਦਾ ਹੈ। ਇਸ ਕਰਕੇ ਜਾਣੀ ਕਿ ਜਿਵੇਂ ਟੋਏ ਤੇ ਖੋਬਿਆਂ ਦੇ ਵਿੱਚੋਂ ਦੀ ਲੰਘ ਕੇ ਜਾਣਾ ਹੈ ਤੇ ਰੱਖਣਾ ਵੀ ਆਪਣੇ ਆਪ ਨੂੰ ਸਾਫ਼ ਹੈ। ਬੋਲੇ ਹਾਲੇਲੂਇਆ। ਇਸ ਸੰਸਾਰ ਦੇ ਵਿੱਚੋਂ ਨਿਹਕਲੰਕ ਆਪਣੇ ਆਪ ਨੂੰ ਰੱਖਣਾ ਹੈ, ਆਪਣੇ ਆਪ ਨੂੰ ਪਵਿੱਤਰ ਕਰਨਾ ਹੈ, ਆਪਣੇ ਆਪ ਨੂੰ ਸ਼ੁੱਧ ਰੱਖਣਾ ਹੈ। ਤਦ ਕਰਕੇ ਪਰਮੇਸ਼ਵਰ ਦੇ ਕਲਾਮ 'ਚ ਲਿਖਿਆ ਗਿਆ, ਪਵਿੱਤਰ ਮੈਂ ਹਾਂ ਤੇ ਤੁਸੀਂ ਵੀ ਸਾਰੇ ਕੀ ਬਣ ਜਾਓ? ਪਵਿੱਤਰ ਬਣ ਜਾਓ। ਸਾਡੇ ਖਿਆਲ, ਸਾਡੇ ਵਿਚਾਰ ਕਿੰਨੇ ਪਵਿੱਤਰ ਬਣਨ। ਜੇ ਅਸੀਂ ਬੁਰਾ ਸੋਚ ਲਿਆ ਤੇ ਤਾਂ ਵੀ ਸੋਚੋ ਕਿ ਇਬਾਦਤ ਤੋਂ ਅਸੀਂ ਬਾਹਰ ਨਿਕਲ ਗਏ। ਜਿਵੇਂ ਇੱਕ ਖਿਡਾਰੀ ਜਿਹੜਾ ਹੁੰਦਾ ਆ, ਉਹ ਗਰਾਊਂਡ ਚੋਂ ਜਦੋਂ ਆਊਟ ਹੁੰਦਾ ਆ ਤੇ ਉਹ ਫਿਰ ਆਊਟ ਹੋ ਜਾਂਦਾ ਹੈ, ਉਹਦਾ ਨੰਬਰ ਨਹੀਂ ਲੱਗਦਾ ਫਿਰ। ਜਦੋਂ ਬੈਟ ਖੇਡਦੇ ਆ ਨਾ, ਇੱਕ ਵਾਰੀ ਆਊਟ ਹੋ ਜਾਏ ਤੇ ਮੁੜ ਕੇ ਸਾਰੀ ਖੇਡ ਦੇ ਵਿੱਚ ਉਹ ਆਊਟ ਹੀ ਰਹਿੰਦਾ ਹੈ। ਗੌਰ ਕਰੀਏ, ਇਸੇ ਤਰ੍ਹਾਂ ਇਸ ਸੰਸਾਰ ਦੇ ਵਿੱਚ ਰਹਿ ਕੇ ਅਸੀਂ ਆਪਣੇ ਆਪ ਨੂੰ ਕਿੰਨਾ ਪਵਿੱਤਰ ਰੱਖਣਾ, ਕਿੰਨਾ ਅਸੀਂ ਸ਼ੁੱਧ ਰੱਖਣਾ। ਉਹਨੇ ਕਿਹਾ ਮੈਂ ਪਵਿੱਤਰ ਹਾਂ ਤੇ ਤੁਸੀਂ ਵੀ ਕੀ ਬਣ ਜਾਓ? ਪਵਿੱਤਰ ਬਣੋ। ਬੋਲੇ ਹਾਲੇਲੂਇਆ। ਇਸ ਕਰਕੇ ਅਸੀਂ ਆਪਣੇ ਪ੍ਰਭੂ ਜੀ ਦੇ ਨਾਲ ਜਾਣਾ ਹੈ। ਇਸ ਸੰਸਾਰ ਤੋਂ ਆਪਣੇ ਲੋਕਾਂ ਨੂੰ ਪਰਮੇਸ਼ਵਰ ਤਾਂ ਉਠਾ ਕੇ ਖੜੇਗਾ ਸਵਰਗ ਦੇ ਵਿੱਚ, ਜਦੋਂ ਤੁਸੀਂ ਪ੍ਰਭੂ ਜੀ ਦਾ ਵਚਨ ਪ੍ਰਕਾਸ਼ ਦੀ ਪੋਥੀ ਉਹਦੇ 4 ਅਧਿਆਇ ਤੇ 8 ਵਚਨ ਪੜ੍ਹੋਗੇ ਤੇ ਉੱਥੇ ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ ਆ, ਆਈਏ ਸੁਣਾਂਗੇ। 8 ਵਚਨ।
ਅਤੇ ਉਹ ਚਾਰੇ ਜੰਤੂ,
ਉਹ ਜਿਹੜੇ ਚਾਰੇ ਜੰਤੂ ਪਰਮੇਸ਼ਵਰ ਦੇ ਸਿੰਘਾਸਨ ਦੇ ਸਾਹਮਣੇ ਆ,
ਜਿਨ੍ਹਾਂ ਵਿੱਚੋਂ ਹਰੇਕ ਦੇ ਛੇ-ਛੇ ਖੰਭ ਹਨ,
ਜਿਨ੍ਹਾਂ ਵਿੱਚੋਂ ਹਰੇਕ ਦੇ ਛੇ-ਛੇ ਖੰਭ ਹਨ,
ਦੁਆਲਿਓਂ ਅਤੇ ਅੰਦਰੋਂ ਅੱਖੀਆਂ ਨਾਲ ਭਰੇ ਹੋਏ ਹਨ,
ਉਹ ਦੁਆਲਿਓਂ ਅੰਦਰੋਂ ਅੱਖੀਆਂ ਦੇ ਨਾਲ ਭਰੇ ਹੋਏ ਹਨ।
ਅਤੇ ਉਹ ਰਾਤ ਦਿਨ ਇਹ ਕਹਿਣ ਤੋਂ ਸਾਹ ਨਹੀਂ ਲੈਂਦੇ,
ਉਹ ਇਹ ਕਹਿਣ ਤੋਂ ਸਾਹ ਨਹੀਂ ਲੈਂਦੇ,
ਪਵਿੱਤਰ, ਪਵਿੱਤਰ, ਪਵਿੱਤਰ ਹੈ
ਪਵਿੱਤਰ, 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 ਪਵਿੱਤਰ ਹੈ
ਪ੍ਰਭੂ ਪਰਮੇਸ਼ਵਰ ਸਰਬ ਸ਼ਕਤੀਮਾਨ।
ਪ੍ਰਭੂ ਪਰਮੇਸ਼ਵਰ ਸਰਵ ਸ਼ਕਤੀਮਾਨ। ਉਹ ਕੀ ਹੈ? ਬੋਲੋ ਸਾਰੇ, ਪਵਿੱਤਰ ਹੈ। ਤੇ ਅਸੀਂ ਵੀ ਆਪਣੇ ਆਪ ਨੂੰ, ਸਾਡੇ ਵਿਚਾਰ ਕਿੰਨੇ ਪਵਿੱਤਰ ਰਹਿਣ, ਸਾਡੀਆਂ ਸੋਚਾਂ ਕਿੰਨੀਆਂ ਪਵਿੱਤਰ ਰਹਿਣ। ਖੁਦਾ ਦੇ ਕਲਾਮ 'ਚ ਲਿਖਿਆ ਕਿ ਨਾ ਕਿ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਆ ਸਵਰਗ ਦੇ ਰਾਜ ਵਿੱਚ ਜਾਵੇਗਾ। ਬਹੁਤ ਚਿਰ ਅਸੀਂ ਪ੍ਰਭੂ ਪ੍ਰਭੂ ਕਹਿੰਦੇ ਰਹੀਏ, ਪ੍ਰਭੂ ਪ੍ਰਭੂ ਕਹਿੰਦੇ ਰਹੀਏ ਤੇ ਵਿਚਾਰ ਸਾਡੇ ਬੁਰੇ ਹੋਣ। ਨਿਰਾ ਪ੍ਰਭੂ ਕਹਿਣ ਦੇ ਨਾਲ ਨਹੀਂ, ਇਹ ਜੀਭ ਦੇ ਨਾਲ ਅਸੀਂ ਜਪੀ ਜਾਈਏ, ਪਰ ਇਹ ਬੰਦਗੀ ਕਬੂਲ ਨਹੀਂ। ਬਾਈਬਲ ਵਿੱਚ ਲਿਖਿਆ, ਸੱਚੇ ਭਗਤ ਆਤਮਾ ਸੱਚਾਈ ਨਾਲ ਪਿਤਾ ਦੀ ਭਗਤੀ ਕਰਨਗੇ। ਜਦੋਂ ਸਾਡੇ ਦਿਲ ਦੇ ਨਾਲ ਭਗਤੀ ਹੋਵੇਗੀ, ਜ਼ਬਾਨ ਦੇ ਨਾਲ ਨਹੀਂ, ਸਾਡੇ ਦਿਲ ਤਿੱਕਰ ਬੰਦਗੀ ਜਾਵੇਗੀ। ਜਦੋਂ ਦਿਲ ਤਿੱਕਰ ਉਹ ਨਾਮ ਹੋਵੇਗਾ ਤੇ ਦਿਲ ਵੀ ਜਿਹੜਾ ਸਾਡਾ ਪਵਿੱਤਰ ਹੋਵੇਗਾ। ਬੋਲੇ ਹਾਲੇਲੂਇਆ। ਇਸੇ ਕਰਕੇ ਕਈ ਵਾਰੀ ਕੋਈ ਇਨਸਾਨ ਕੀ ਕਰਦਾ ਆ, ਮੂੰਹ ਦੇ ਨਾਲ, ਜੀਭ ਦੇ ਨਾਲ ਔਰ ਗਲੇ ਤਿੱਕਰ ਹੀ ਪ੍ਰਭੂ ਪ੍ਰਭੂ ਕਰਦਾ ਆ, ਤੇ ਇਹ ਰੂਹਾਨੀਅਤ ਨਹੀਂ ਬਣਨੀ। ਰੂਹਾਨੀਅਤ ਬਣਨੀ ਹੈ ਜਦੋਂ ਕਲਾਮ ਦਿਲ ਤਿੱਕਰ ਜਾਵੇ। ਬੋਲੇ ਹਾਲੇਲੂਇਆ। ਕਾਕਾ ਮੋਬਾਈਲ ਬੰਦ ਕਰੋ। ਜਿਹੜਾ ਪ੍ਰਭੂ ਕਹਿੰਦਾ ਆ ਕਿ ਜਿਹੜੀ ਇਬਾਦਤ ਹੋਏ, ਨਾਮ ਜਪਿਆ ਜਾਵੇ, ਉਹ ਦਿਲ ਦੇ ਨਾਲ ਬੰਦਗੀ ਹੋਵੇ। ਕਾਹਦੇ ਨਾਲ? ਦਿਲ ਦੇ ਨਾਲ। ਜਦੋਂ ਤੁਹਾਡੀ ਬੰਦਗੀ ਦਿਲ ਦੇ ਨਾਲ ਹੋਵੇਗੀ, ਤੁਹਾਡੀ ਪ੍ਰਾਰਥਨਾ ਵੀ ਦਿਲ ਦੇ ਨਾਲ ਹੋਵੇਗੀ। ਮੂੰਹ ਦੇ ਨਾਲ ਤੁਸੀਂ ਬੜਾ ਚਿਰ ਬੈਠੇ ਰਹੋ, ਪਰ ਦਿਲ ਦੇ ਨਾਲ ਜਦੋਂ ਤੁਸੀਂ ਤਾਰੀਫ ਕਰੋਗੇ, ਸ਼ੁਕਰਗੁਜ਼ਾਰੀ ਕਰੋਗੇ, ਤੁਹਾਡੇ ਦਿਲ ਦੇ ਵਿਚਾਰ ਜਿਹੜੇ ਆ, ਤੁਹਾਡੀਆਂ ਜਿਹੜੀਆਂ ਸੋਚਾਂ ਆ, ਉਹ ਵੀ ਪਵਿੱਤਰ ਹੋ ਜਾਣਗੀਆਂ। ਬੋਲੇ ਹਾਲੇਲੂਇਆ। ਇਸ ਕਰਕੇ ਜਦੋਂ ਅਸੀਂ ਦੁਆ ਕਰਦੇ ਆ, ਉਹ ਵੀ ਦਿਲ ਤੋਂ ਕਰੀਏ। ਜਦੋਂ ਅਸੀਂ ਪ੍ਰਭੂ ਦਾ ਨਾਮ ਜਪਦੇ, ਉਹ ਵੀ ਦਿਲ ਤੋਂ ਕਰੀਏ। ਫਿਰ ਕੀ ਹੋਵੇਗਾ? ਸਾਡੇ ਜਿਹੜੇ ਵਿਚਾਰ ਆ, ਜਿਹੜੀਆਂ ਸਾਡੀਆਂ ਭਾਵਨਾਵਾਂ ਆ, ਉਹਨਾਂ ਨੂੰ ਖੁਦਾਵੰਦ ਯਿਸੂ ਮਸੀਹ ਦਾ ਨਾਮ ਐਸਾ ਆ, ਉਹ ਪਵਿੱਤਰ ਕਰ ਦੇਗਾ। ਬੋਲੇ ਹਾਲੇਲੂਇਆ।
ਇਸ ਕਰਕੇ ਅੱਜ ਪ੍ਰਭੂ ਜੀ ਦਾ ਕਲਾਮ ਕਹਿੰਦਾ ਆ ਕਿ ਜੇਕਰ ਇਨਸਾਨ ਜਿਹੜਾ ਆ ਖਾਂਦਾ ਆ ਤੇ ਖਾਣ ਦੇ ਨਾਲ ਨਪਾਕ ਨਹੀਂ ਹੁੰਦਾ, ਪਰ ਜਿਹੜੇ ਅੰਦਰੋਂ ਬੁਰੇ ਵਿਚਾਰ ਇਹਦੇ ਨਿਕਲਦੇ ਆ, ਜਿਹੜੀਆਂ ਅੰਦਰ ਬੁਰੀਆਂ ਸੋਚਾਂ ਹੁੰਦੀਆਂ ਆ, ਜਿਹੜੀਆਂ ਅੰਦਰ ਬੁਰੀਆਂ ਭਾਵਨਾਵਾਂ ਹੁੰਦੀਆਂ ਆ, ਸੰਸਾਰਿਕ ਭਾਵਨਾਵਾਂ ਹੁੰਦੀਆਂ ਆ, ਕਾਮਨਾਵਾਂ ਹੁੰਦੀਆਂ ਆ, ਉਹਨਾਂ ਦੇ ਨਾਲ ਬੰਦਾ ਨਪਾਕ ਬਣਦਾ। ਬੋਲੋ, ਕੀ ਹੋ ਜਾਂਦਾ? ਨਪਾਕ। ਉਹਦੀ ਪਵਿੱਤਰਤਾਈ ਬੰਦੇ ਦੀ ਜਿਹੜੀ ਆ ਖਤਮ ਹੁੰਦੀ ਆ। ਤੇ ਇਹਨਾਂ ਨੂੰ, ਨਪਾਕ ਗੱਲਾਂ ਨੂੰ ਅੰਦਰੇ ਅੰਦਰ ਖਤਮ ਕਰਨ ਵਾਸਤੇ, ਸਾੜਨ ਵਾਸਤੇ ਔਰ ਇਹਨਾਂ ਗੱਲਾਂ ਨੂੰ ਅੰਦਰੇ ਅੰਦਰ ਖਤਮ ਕਰਨ ਵਾਸਤੇ 119 ਨੰਬਰ ਜ਼ਬੂਰ ਜਦੋਂ ਪੜ੍ਹੋਗੇ, 119 ਨੰਬਰ ਜ਼ਬੂਰ, ਉਹਦਾ 9 ਵਚਨ ਪੜ੍ਹੋਗੇ ਤੇ ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ ਆ, ਬੰਦਾ ਕਿੱਦਾਂ ਆਪਣੇ ਆਪ ਨੂੰ ਸ਼ੁੱਧ ਕਰੇਗਾ, ਆਪਣੇ ਆਪ ਨੂੰ ਕਿੱਦਾਂ ਪਵਿੱਤਰ ਕਰੇਗਾ। 9 ਵਚਨ ਪੜ੍ਹਾਂਗੇ, 119 ਨੰਬਰ ਜ਼ਬੂਰ। ਔਰ
ਜਵਾਨ ਕਿੱਦਾਂ ਆਪਣੀ ਚਾਲ ਨੂੰ ਸ਼ੁੱਧ ਰੱਖੇ।
ਜਵਾਨ ਆਪਣੇ ਆਪ ਨੂੰ ਸ਼ੁੱਧ ਕਿੱਦਾਂ ਰੱਖੇ?
ਉਹ ਤੇਰੇ ਵਚਨ ਦੇ ਅਨੁਸਾਰ ਉਸ ਦੀ ਚੌਕਸੀ ਕਰੇ।
ਤੇਰੇ ਕਲਾਮ ਦੇ ਅਨੁਸਾਰ ਆਪਣੀ ਕੀ ਕਰੇਗਾ? ਚੌਕਸੀ ਕਰੇ, ਖਬਰਦਾਰ ਹੋਵੇ। ਹਾਂਜੀ।
ਮੈਂ ਆਪਣੇ ਸਾਰੇ ਮਨ ਨਾਲ ਤੈਨੂੰ ਭਾਲਿਆ ਹੈ।
ਮੈਂ ਆਪਣੇ ਸਾਰੇ ਮਨ ਦੇ ਨਾਲ ਤੈਨੂੰ ਭਾਲਿਆ।
ਆਪਣੇ ਹੁਕਮਾਂ ਤੋਂ ਮੈਨੂੰ ਭਟਕਣ ਨਾ ਦੇ।
ਆਪਣੇ ਹੁਕਮਾਂ ਤੋਂ ਮੈਨੂੰ ਭਟਕਣ ਨਾ ਦੇ।
ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ।
ਕਿੱਥੇ ਜਮ੍ਹਾਂ ਕੀਤਾ ਤੇਰੇ ਕਲਾਮ ਨੂੰ? ਮਨ ਵਿੱਚ। ਬੋਲੇ ਹਾਲੇਲੂਇਆ। ਜਿੰਨਾ ਚਿਰ ਜਦੋਂ ਤੁਹਾਡੇ ਮਨ ਵਿੱਚ ਜਮ੍ਹਾਂ ਹੋਵੇਗਾ, ਮਨ ਦੇ ਨਾਲ ਬੰਧੀ ਹੋਵੇਗੀ, ਦਿਲ ਤਿੱਕਰ ਤਾਰੀਫ ਹੋਵੇਗੀ, ਦਿਲ ਤਿੱਕਰ ਵਚਨ ਜਾਵੇਗਾ। ਤੇ ਕਹਿੰਦਾ ਆ, ਤੇਰੇ ਕਲਾਮ ਨੂੰ ਮੈਂ ਕਿੱਥੇ ਰੱਖ ਲਿਆ? ਮਨ ਵਿੱਚ। ਵੀ ਤੇਰਾ ਕਦੀ ਪਾਪ ਨਾ ਕਰਾਂ, ਤੇਰਾ ਕਦੀ ਗੁਨਾਹ ਨਾ ਕਰਾਂ। ਜੇ ਤੁਹਾਡੇ ਦਿਲ ਅੰਦਰ ਵਚਨ ਜਾਵੇਗਾ ਤੇ ਦਿਲ ਦੇ ਨਾਲ ਤਾਰੀਫ ਤਾਰੀਫ ਹੋਵੇਗੀ, ਤੇ ਫਿਰ ਸੋਚੋ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰ ਰਹੇ ਜੋ। ਜਿਵੇਂ ਕਿ ਆਪਣੇ ਆਪ ਨੂੰ ਆਪਣੇ ਕੱਪੜੇ ਆਪਾਂ ਪ੍ਰੈਸ ਕਰ ਪਹਿਲਾਂ ਧੋਂਦੇ ਆ, ਉਹ ਸਾਫ਼ ਹੋ ਜਾਂਦੇ ਆ ਸਾਬਣ ਦੇ ਨਾਲ, ਫਿਰ ਪ੍ਰੈਸ ਕਰੀਦਾ, ਉਹ ਚਮਕ ਵੱਧਦੀ ਆ। ਇਸੇ ਤਰ੍ਹਾਂ ਗੌਰ ਕਰੀਏ, ਜਦੋਂ ਅਸੀਂ ਨਾਮ ਜਪਦੇ ਆ, ਜਦੋਂ ਅਸੀਂ ਤਾਰੀਫ ਕਰਦੇ ਆ, ਜਦੋਂ ਅਸੀਂ ਬਾਈਬਲ ਪੜ੍ਹਦੇ ਆ, ਜਦੋਂ ਕਲਾਮ ਦੇ ਉੱਤੇ ਗੌਰ ਕਰਦੇ ਆ ਤੇ ਗੌਰ ਪੂਰੇ ਦਿਲ ਦੇ ਨਾਲ ਕਰਦੇ ਆ, ਤੇ ਦਿਲ ਜਿਹੜਾ ਸਾਡਾ ਉਹ ਸਾਫ਼ ਹੁੰਦਾ ਜਾਂਦਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ।
ਜਿਵੇਂ ਇੱਕ ਚੁੱਲ੍ਹਾ ਜਦੋਂ ਰੋਟੀ ਬਣਾਉਣ ਵਾਸਤੇ ਆਪਾਂ ਤਿਆਰ ਕਰਦੇ ਹਾਂ ਤੇ ਉਹਦੇ ਵਿੱਚ ਅੱਗ ਬਾਲਦੇ ਹਾਂ, ਤੇ ਜਿਵੇਂ ਜਿਵੇਂ ਉਹਦੇ ਵਿੱਚ ਅੱਗ ਬਲਦੀ ਜਾਂਦੀ, ਬਲਦੀ ਜਾਂਦੀ ਤੇ ਉਹਦਾ ਸੇਕ ਵੱਧਦਾ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਅੰਦਰ ਜਦੋਂ ਕਲਾਮ ਆਈ ਜਾਂਦਾ, ਅਸੀਂ ਰੂਹ ਦੇ ਨਾਲ ਦੁਆ ਕਰਦੇ ਹਾਂ, ਤਾਰੀਫ ਕਰਦੇ ਹਾਂ ਹਰ ਰੋਜ਼, ਤੇ ਸਾਡਾ ਦਿਲ ਜਿਹੜਾ ਸਾਫ਼ ਹੁੰਦਾ ਜਾਂਦਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਆਪਣੇ ਆਪ ਨੂੰ ਪਵਿੱਤਰ ਕਰਨ ਵਾਸਤੇ ਕਿੰਨਾ ਕਲਾਮ ਸੁਣਨਾ, ਰੋਜ਼ ਹੀ ਰੋਜ਼ ਹੀ ਦੁਆ ਕਰਨੀ ਕਿ ਅਸੀਂ ਸਾਫ਼ ਹੁੰਦੇ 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 ਸਾਫ਼ ਹੋ ਜਾਈਏ। ਤੇ ਜਿੰਨਾ ਚਿਰ ਤੱਕ ਅਸੀਂ ਪਵਿੱਤਰ ਨਹੀਂ ਬਣਦੇ, ਜਦੋਂ ਆਰਮੀ 'ਚ ਬੱਚੇ ਨੇ ਭਰਤੀ ਹੋਣਾ ਹੋਵੇ ਤੇ ਪਹਿਲਾਂ 12 ਸਾਲ ਪੜ੍ਹਾਈ ਕਰਨੀ ਆ, 12 ਤੇ 3, 12 ਤੇ 3, 15 ਸਾਲ। ਬੋਲੇ ਹਾਲੇਲੂਇਆ, ਹਾਲੇਲੂਇਆ। 15 ਸਾਲ ਉਹਨੇ ਪੂਰੀ ਕਮਾਈ ਪੜ੍ਹਾਈ ਦੀ ਕਰਨੀ ਆ। ਇਹ ਇੱਕ ਦਿਨ ਦਾ ਨਹੀਂ ਕੰਮ ਵੀ ਉੱਠ ਕੇ ਮੈਂ ਆਰਮੀ 'ਚ ਭਰਤੀ ਹੋ ਜਾਣਾ। ਪੜ੍ਹਾਈ ਕਰਨ ਤੇ ਬਾਅਦ ਨਾਲ ਉਹਨੇ ਆਪਣੇ ਆਪ ਵੱਲ ਕਿੰਨਾ ਖਿਆਲ ਕਰਨਾ ਹੈ, ਉਹਨੇ ਆਪਣੇ ਆਪ ਦੇ ਵਿੱਚ ਕਿੰਨਾ ਜਿਹੜਾ ਆ ਸਰੀਰਕ ਤੌਰ ਤੇ ਆਪਣੇ ਆਪ ਨੂੰ ਕਿੰਨਾ ਉਹਨੇ ਆਪਣੀ ਫਿਟਿੰਗ ਉਹਨੇ ਰੱਖਣੀ ਆ, ਆਪਣੇ ਆਪ ਨੂੰ ਕਿੰਨਾ ਸੰਭਾਲ ਕੇ ਰੱਖਣਾ ਆ, ਔਰ ਉਹ ਕਿੰਨਾ ਕਿੰਨਾ ਸਰੀਰ ਵਿੱਚ ਵੀ ਤੰਦਰੁਸਤ ਰਹੇ। ਬੋਲੇ ਹਾਲੇਲੂਇਆ। ਔਰ ਕਿੰਨਾ ਆਪਣੇ ਆਪ ਨੂੰ ਸਾਫ਼ ਰੱਖੇਗਾ ਤੇ ਫਿਰ ਉਹ ਭਰਤੀ ਵਾਸਤੇ ਤਿਆਰ ਹੁੰਦਾ ਹੈ। ਤੇ ਇਸੇ ਤਰ੍ਹਾਂ ਖੁਦਾਵੰਦ ਯਿਸੂ ਮਸੀਹ ਦੇ ਲੋਕ ਰੋਜ਼ ਆਪਣਾ ਧਿਆਨ ਦਿੰਦੇ ਰਹਿਣਗੇ, ਰੋਜ਼ ਧਿਆਨ ਦਿੰਦੇ ਹੋਣਗੇ। ਤੇ ਜਦੋਂ ਸਾਡੇ ਯਿਸੂ ਦੀ ਭਰਤੀ ਖੁੱਲਣੀ ਆ, ਨਵੇਂ ਸਵਰਗ ਦੀ, ਨਵੀਂ ਧਰਤੀ ਦੀ, ਤੇ ਉੱਥੇ ਉਹਨਾਂ ਉਹ ਜਿਵੇਂ ਆਰਮੀ ਦੇ ਜਵਾਨ ਫੜਦੇ ਨੇ ਵੀ ਆਹ ਸਹੀ ਹੈ, ਆਹ ਫਸਟ ਆਇਆ ਆ, ਤੇ ਬਾਈਬਲ ਵਿੱਚ ਲਿਖਿਆ ਤੁਰ੍ਹੀ ਵੱਜੇਗੀ, ਸਾਰੀਆਂ ਕੌਮਾਂ ਨੂੰ ਖੁਦਾਵੰਦ ਯਿਸੂ ਮਸੀਹ ਦੇ ਸਾਹਮਣੇ ਇਕੱਠੀਆਂ ਕੀਤੇ ਜਾਣਗੇ। ਤੇ ਉੱਥੇ ਉਹਨੇ ਆਪਣੇ ਲੋਕ ਫੜਨੇ ਆ ਚੁਣੇ ਹੋਏ। ਬੋਲੇ ਹਾਲੇਲੂਇਆ। ਵੀ ਇਹ ਬੰਦਾ ਚੰਗੀ ਮਿਹਨਤ ਕਰਨ ਵਾਲਾ ਸੀ, ਇਹ ਮੇਰੇ ਕੰਮ ਵੱਲ ਖਿਆਲ ਰੱਖਣ ਵਾਲਾ ਸੀ, ਇਹ ਰੱਖਣ ਵਾਲੀ ਸੀ ਖਿਆਲ। ਤੇ ਜਿਹੜੇ ਸੁਸਤ ਹੁੰਦੇ ਆ, ਉਹ ਭਾਈ ਪ੍ਰੇਮ ਜੀ ਇੱਕ ਗੱਲ ਕਰਦੇ ਆ, ਕੋਈ ਲੈਣ ਗਿਆ ਸੌਦਾ ਤੇ ਕਹਿੰਦਾ ਪਹਿਲਾਂ ਨੀਂਦ ਹੀ ਪੂਰੀ ਕਰ ਲੈਂਦੇ ਆ। ਤੇ ਜੇ ਸੁਸਤ ਹੋਈਏ, ਬੋਲੋ, ਰੱਬ ਦੇ ਕੰਮ 'ਚੋਂ ਸੁਸਤ ਹੋਵਾਂਗੇ, ਅਸੀਂ ਕਵਾਂਗੇ ਵੀ ਕੋਈ ਗੱਲ ਨਹੀਂ, ਬਾਈਬਲ ਬਾਅਦ 'ਚ ਪੜ੍ਹ ਲਾਂਗੇ, ਬਾਅਦ 'ਚ ਦੁਆ ਕਰ ਲਾਂਗੇ, ਬਾਅਦ 'ਚ ਦਾਨ ਦੇਵਾਂਗੇ। ਰੱਬ ਦੇ ਕੰਮ ਦੇ ਵਿੱਚ ਰੱਬ ਦਾ ਬੰਦਾ ਸੁਸਤ ਨਹੀਂ ਹੋਣਾ ਚਾਹੀਦਾ। ਪੂਰੀ ਤਰ੍ਹਾਂ ਬਾਈਬਲ ਵਿੱਚ ਲਿਖਿਆ ਚੌਕਸ ਹੋ ਜਾਓ। ਬੋਲੇ ਹਾਲੇਲੂਇਆ।
ਬਾਈਬਲ ਪੜ੍ਹਨ ਦੇ ਵਿੱਚ, ਦੁਆ ਕਰਨ ਵਿੱਚ, ਆਤਮਾ ਦੇ ਵਿੱਚ ਤਿਆਰ ਹੋਵੋ। ਪ੍ਰਭੂ ਦੇ ਆਤਮਾ ਦੇ ਵਿੱਚ ਤਿਆਰ ਹੋਵੋ। ਜਿਹੜਾ ਜਵਾਨ ਤੰਦਰੁਸਤ ਹੁੰਦਾ ਆ, ਜਿਹੜੇ ਜਵਾਨ ਤੰਦਰੁਸਤ ਹੁੰਦੇ ਆ ਤੇ ਉਹਨਾਂ ਨੂੰ ਦੂਰੋਂ ਹੀ ਉਹਨਾਂ ਦਾ ਚਿਹਰਾ ਜਿਹੜਾ ਚਮਕਦਾ ਹੁੰਦਾ ਆ, ਤੇ ਜਿਹੜੇ ਠੀਕ ਨਹੀਂ ਹੁੰਦੇ ਉਹ ਫਿਰ ਦੂਰੋਂ ਪਤਾ ਲੱਗਦਾ ਹੈ। ਇਸੇ ਤਰ੍ਹਾਂ ਵਿਸ਼ਵਾਸ ਦੇ ਵਿੱਚ, ਪ੍ਰਭੂ ਦੀ ਇਬਾਦਤ ਵਿੱਚ ਯਿਸੂ ਮਸੀਹ ਦੇਖੇਗਾ ਕਿ ਮੇਰੇ ਲੋਕ ਕਿਹੜੇ ਪਵਿੱਤਰ ਆ, ਕਿਹੜੇ ਪਾਕ ਲੋਕ ਆ। ਇਸੇ ਕਰਕੇ ਪਰਮੇਸ਼ਵਰ ਦਾ ਵਚਨ ਕਹਿੰਦਾ ਆ, ਬਿਨਾਂ ਪਵਿੱਤਰਤਾਈ ਦੇ ਕੋਈ ਪਰਮੇਸ਼ਵਰ ਨੂੰ ਵੇਖੇਗਾ ਨਹੀਂ, ਉਹਦੇ ਰਾਜ ਦੇ ਵਿੱਚ ਜਾਣਾ ਕਿ ਅਸੀਂ ਕਿੰਨਾ ਆਪਣੇ ਆਪ ਨੂੰ ਪਵਿੱਤਰ ਕਰਨਾ, ਕਿੰਨਾ ਆਪਣੇ ਆਪ ਨੂੰ ਸ਼ੁੱਧ ਕਰਨਾ। ਜੇ ਸ਼ੁੱਧ ਕਰਾਂਗੇ, ਆਪਣੇ ਆਪ ਨੂੰ ਪਵਿੱਤਰ ਕਰਾਂਗੇ ਤੇ ਆਪਣੇ ਪ੍ਰਭੂ ਜੀ ਦੇ ਨਾਲ।